ਹੁਣ ਚਿਹਰੇ ਦੇ ਦਾਗ ਧੱਬੇ ਹੋ ਜਾਣਗੇ ਬਿਲਕੁਲ ਦੂਰ, ਸਿਰਫ ਇਸ ਤਰੀਕੇ ਦੇ ਨਾਲ ਫਿਟਕਰੀ ਨੂੰ ਕਰੋ ਇਸਤੇਮਾਲ। ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਆਪਣੇ ਖੂਬਸੂਰਤੀ ਨੂੰ ਲੈ ਕੇ ਕਾਫੀ ਜੋ ਕਹਿ ਸਕਦੇ ਆ ਵੀ ਚਿੰਤਤ ਵੀ ਰਹਿੰਦੇ ਨੇ, ਕਿਉਂਕਿ ਦਾਗ ਧੱਬੇ, ਡਾਰਕ ਸਰਕਲਸ ਜਾਂ ਫਿਰ ਫਿੰਸੀਆਂ ਵਗੈਰਾ ਹੋ ਜਾਂਦੀਆਂ ਨੇ, ਜਿਸ ਕਰਕੇ ਅਕਸਰ ਹਰ ਕੋਈ ਫੇਸ ਵਾਸ਼ ਜਾਂ ਫਿਰ ਮੈਡੀਕਲ ਸਹੂਲਤਾਂ ਜ਼ਿਆਦਾ ਲੈਂਦੇ ਨੇ। ਤਾਂ ਉੱਥੇ ਹੀ ਹੁਣ ਫਿਟਕੜੀ ਨੂੰ ਕਿਸ ਤਰੀਕੇ ਨਾਲ ਤੁਸੀਂ ਯੂਜ਼ ਕਰ ਸਕਦੇ ਹੋ, ਕਿਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਫਿਟਕੜੀ ਦੇ ਨਾਲ ਵੀ ਤੁਹਾਡੇ ਚਿਹਰੇ ਦੇ ਦਾਗ ਧੱਬੇ ਬਿਲਕੁਲ ਦੂਰ ਹੋ ਜਾਣਗੇ। ਉਹ ਕਿਵੇਂ ਹੋਣਗੇ, ਆਓ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ। ਦਰਅਸਲ ਚਿਹਰੇ ਦੀ ਖੂਬਸੂਰਤੀ ਤਦ ਹੀ ਨਿਖਰਦੀ ਹੈ ਜਦੋਂ ਚਮੜੀ ਸਾਫ਼, ਦਾਗ ਧੱਬਿਆਂ ਤੋਂ ਰਾਹਤ ਅਤੇ ਚਮਕਦਾਰ ਹੋਵੇ। ਪਰ ਪ੍ਰਦੂਸ਼ਣ, ਧੁੱਪ, ਹਾਰਮੋਨਲ ਤਬਦੀਲੀਆਂ ਅਤੇ ਗਲਤ ਜੋ ਕਿ ਸਕਿਨ ਕੇਅਰ ਆਦਤਾਂ ਕਾਰਨ ਚਿਹਰੇ ਦੇ ਉੱਤੇ ਦਾਗ ਧੱਬੇ ਅਤੇ ਜੋ ਕਿ ਪਿਗਮੈਂਟੇਸ਼ਨ ਦੀ ਸਮੱਸਿਆ ਆਮ ਹੋ ਗਈ ਹੈ। ਮਹਿੰਗੀਆਂ ਕਰੀਮਾਂ ਅਤੇ ਟ੍ਰੀਟਮੈਂਟ ਦੇ ਉੱਤੇ ਖਰਚ ਕਰਨ ਤੋਂ ਪਹਿਲਾਂ ਕਿਉਂ ਨਾ ਇੱਕ ਪੁਰਾਣਾ ਅਤੇ ਅਸਰਦਾਰ ਘਰੇਲੂ ਨੁਸਖਾ ਅਜ਼ਮਾਇਆ ਜਾਵੇ। ਇਹ ਸਧਾਰਨ ਜਿਹੀ ਸਫੇਦ ਕ੍ਰਿਸਟਲ ਵਰਗੀ ਲੱਗਣ ਵਾਲੀ ਚੀਜ਼ ਨਾ ਸਿਰਫ ਚਮੜੀ ਨੂੰ ਸਾਫ਼ ਕਰਦੀ ਹੈ, ਸਗੋਂ ਦਾਗ ਧੱਬਿਆਂ ਨੂੰ ਵੀ ਹੌਲੀ-ਹੌਲੀ ਹਲਕਾ ਕਰ ਦਿੰਦੀ ਹੈ। ਸੂਤਰਾਂ ਦੇ ਮੁਤਾਬਕ ਡਾਕਟਰ ਵਿਜੇ ਲక్ష్ਮੀ ਦੇ ਮੁਤਾਬਕ ਫਿਟਕੜੀ ਦੇ ਵਿੱਚ ਕੁਦਰਤੀ ਐਂਟੀਬੈਕਟੀਰੀਅਲ ਅਤੇ ਐਸਟ੍ਰੀਜੈਂਟ ਗੁਣ ਹੁੰਦੇ ਨੇ। ਇਹ ਚਮੜੀ ਦੀ ਗਹਿਰਾਈ ਦੇ ਨਾਲ ਸਫਾਈ ਕਰਦੀ ਹੈ ਤੇ ਮਰੀ ਹੋਈਆਂ ਕੋਸ਼ਿਕਾਂ ਨੂੰ ਹਟਾਉਂਦੀ ਹੈ, ਸਕਿਨ ਦੇ ਪੈਰਾਂ ਨੂੰ ਜੋ ਕਿ ਸਿਕੋੜਦੀ ਹੈ ਅਤੇ ਚਮੜੀ ਨੂੰ ਟੋਨ ਕਰਦੀ ਹੈ। ਇਸ ਦੇ ਇਸਤੇਮਾਲ ਦੇ ਨਾਲ ਚਮੜੀ ਦੇ ਉੱਤੇ ਜਮੀ ਗੰਦਗੀ, ਤੇਲ ਅਤੇ ਬੈਕਟੀਰੀਆ ਘਟਦੇ ਨੇ, ਜਿਸ ਦੇ ਨਾਲ ਨਵੇਂ ਦਾਗ ਧੱਬੇ ਬਣਨ ਦੀ ਸੰਭਾਵਨਾ ਵੀ ਘੱਟ ਹੁੰਦੀ ਹੈ। ਸਭ ਤੋਂ ਪਹਿਲਾਂ ਇੱਕ ਗਲਾਸ ਪਾਣੀ ਦੇ ਵਿੱਚ ਫਿਟਕੜੀ ਦਾ ਛੋਟਾ ਟੁਕੜਾ ਪਾ ਦਿਓ, ਦੋ ਤੋਂ ਤਿੰਨ ਘੰਟੇ ਲਈ ਛੱਡ ਦਿਓ। ਇਸ ਪਾਣੀ ਨੂੰ ਕੋਟਨ ਦੀ ਮਦਦ ਦੇ ਨਾਲ ਚਿਹਰੇ ਦੇ ਉੱਤੇ ਲਗਾਓ। ਦਸ ਮਿੰਟ ਬਾਅਦ ਸਧਾਰਨ ਪਾਣੀ ਦੇ ਨਾਲ ਧੋ ਲਓ। ਹਫ਼ਤੇ ਦੇ ਵਿੱਚ ਦੋ ਵਾਰ ਇਸ ਨੂੰ ਇਸਤੇਮਾਲ ਕਰੋ। ਇੱਕ ਚਮਚ ਉਸ ਤੋਂ ਬਾਅਦ ਗੁਲਾਬ ਜਲ ਦੇ ਵਿੱਚ ਫਿਟਕੜੀ ਦਾ ਪਾਊਡਰ ਮਿਲਾ ਕੇ ਪੇਸਟ ਬਣਾਓ। ਇਸ ਨੂੰ ਦਾਗ ਧੱਬਿਆਂ ਵਾਲੀ ਥਾਂ ਦੇ ਉੱਤੇ ਲਗਾਓ। ਪੰਦਰਾਂ ਮਿੰਟ ਬਾਅਦ ਇਸ ਨੂੰ ਧੋ ਲਓ। ਇਹ ਚਮੜੀ ਨੂੰ ਟੋਨ ਕਰਦਾ ਹੈ ਅਤੇ ਨਿਖਾਰ ਲਿਆਉਂਦਾ ਹੈ। ਫਿਟਕੜੀ ਅਤੇ ਨਿੰਬੂ, ਅੱਧਾ ਚਮਚ ਫਿਟਕੜੀ ਪਾਊਡਰ ਦੇ ਵਿੱਚ ਕੁਝ ਬੂੰਦਾਂ ਨਿੰਬੂ ਦਾ ਰਸ ਮਿਲਾਓ। ਇਸ ਨੂੰ ਪ੍ਰਭਾਵਿਤ ਹਿੱਸੇ ਦੇ ਉੱਤੇ ਲਗਾ ਕੇ ਦਸ ਮਿੰਟ ਲਈ ਛੱਡ ਦਿਓ। ਠੰਡੇ ਪਾਣੀ ਦੇ ਨਾਲ ਫਿਰ ਇਸ ਨੂੰ ਧੋ ਲਓ। ਫਿਰ ਆਉਂਦੀ ਹੈ ਇਹ ਪਿਗਮੈਂਟੇਸ਼ਨ ਅਤੇ ਕਾਲੇ ਦਾਗਾਂ ਨੂੰ ਹਲਕਾ ਕਰਦਾ ਹੈ। ਫਿਰ ਫਿਟਕੜੀ ਇਸਤੇਮਾਲ ਕਰਦੇ ਸਮੇਂ ਸਾਵਧਾਨੀਆਂ ਕਿਹੜੀਆਂ-ਕਿਹੜੀਆਂ ਵਰਤਣੀਆਂ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਫਿਟਕੜੀ ਨੂੰ ਸਿੱਧੇ ਚਮੜੀ ਦੇ ਉੱਤੇ ਜ਼ਿਆਦਾ ਸਮੇਂ ਲਈ ਨਾ ਛੱਡੋ, ਇਸ ਦੇ ਨਾਲ ਜਲਨ ਹੋ ਸਕਦੀ ਹੈ। ਸੰਵੇਦਨਸ਼ੀਲ ਚਮੜੀ ਵਾਲਿਆਂ ਦੇ ਲਈ ਪੈਚ ਟੈਸਟ ਕਰਨਾ ਜ਼ਰੂਰੀ ਹੈ। ਤਾਂ ਅੱਖਾਂ ਦੇ ਆਲੇ ਦੁਆਲੇ ਫਿਟਕੜੀ ਦਾ ਇਸਤੇਮਾਲ ਨਾ ਕਰੋ। ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਤੋਂ ਵੱਧ ਇਸਤੇਮਾਲ ਬਿਲਕੁਲ ਵੀ ਨਾ ਕਰੋ। ਫਿਟਕੜੀ ਚਿਹਰੇ ਦੇ ਦਾਗ ਧੱਬੇ ਹਲਕੇ ਕਰਨ ਦਾ ਇੱਕ ਸਸਤਾ, ਕੁਦਰਤੀ ਅਤੇ ਅਸਰਦਾਰ ਤਰੀਕਾ ਹੈ। ਜੇ ਇਸ ਨੂੰ ਸਹੀ ਤਰੀਕੇ ਦੇ ਨਾਲ ਅਤੇ ਨਿਯਮਿਤ ਤੌਰ ਦੇ ਉੱਤੇ ਵਰਤਿਆ ਜਾਵੇ ਤਾਂ ਕੁਝ ਹੀ ਦੱਸ ਦਈਏ ਕਿ ਕੁਝ ਹੀ ਹਫ਼ਤਿਆਂ ਦੇ ਵਿੱਚ ਚਮੜੀ ਸਾਫ਼ ਅਤੇ ਨਿਖਰੀ ਹੋਣ ਲੱਗਦੀ ਹੈ। ਮਹਿੰਗੇ ਬਿਊਟੀ ਪ੍ਰੋਡਕਟਸ ਵਰਤਣ ਤੋਂ ਪਹਿਲਾਂ ਇਹ ਘਰੇਲੂ ਨੁਸਖਾ ਤੁਸੀਂ ਜ਼ਰੂਰ ਅਜ਼ਮਾਇਓ, ਪਰ ਧਿਆਨ ਰੱਖਿਓ ਰੋਜ਼ ਇਸ ਦਾ ਇਸਤੇਮਾਲ ਨਹੀਂ ਕਰਨਾ, ਹਫ਼ਤੇ ਦੇ ਵਿੱਚ ਦੋ ਤੋਂ ਜਾਂ ਫਿਰ ਤਿੰਨ ਵਾਰ ਤੁਸੀਂ ਇਸ ਦਾ ਇਸਤੇਮਾਲ ਕਰ ਸਕਦੇ ਹੋ ਤੇ ਤੁਸੀਂ ਇਸ ਦਾ ਅਸਰ ਵੀ ਬਹੁਤ ਛੇਤੀ ਦੇਖ ਸਕੋਗੇ।